ਜਦੋਂ ਗੋਪੀ ਚੰਦ ਬੰਦਗੀ ਵਾਸਤੇ ਤੁਰਿਆ, ਉਹਦੀ ਮਾਂ ਨੇ ਕਿਹਾ, ਕਹਿਣ ਲੱਗੀ, ਬੇਟਾ ਕਿਲੇ ਵਿੱਚ ਰਹੀਂ, 36 ਪ੍ਰਕਾਰ ਦੇ ਭੋਜਨ ਛਕੀ, ਮਖਮਲੀ ਗਦੇਲਿਆਂ ਤੇ ਸੋਈ। ਕਹਿਣ ਲੱਗਾ, ਮਾਤਾ ਮੈਨੂੰ ਲੱਗਦਾ ਹੈ ਤੇਰਾ ਮਨ ਬਦਲ ਗਿਆ। ਕਹਿਣ ਲੱਗੀ, ਨਹੀਂ ਮੇਰਾ ਮਨ ਨਹੀਂ ਬਦਲਿਆ, ਜਿਹੜਾ ਤੂੰ ਚੱਲਾ ਹੈ ਨਾ ਫਕੀਰਾਂ ਦੀ ਸੰਗਤ ਦੇ ਵਿੱਚ, ਫਕੀਰਾਂ ਨੇ ਖੋਲ ਖੋਲ ਗੱਲਾਂ ਨਹੀਂ ਕਰਨੀਆਂ, ਉਹਨਾਂ ਨੇ ਰਮਜ ਦੇ ਵਿੱਚ ਗੱਲ ਕਰਕੇ ਅੱਗੇ ਚਲੇ ਜਾਣਾ। ਤੂੰ ਸਮਝ ਗਿਆ ਤਾਂ ਠੀਕ, ਨਹੀਂ ਤਾਂ ਕੋਈ ਗੱਲ ਨਹੀਂ। ਉਹਨਾਂ ਨੂੰ ਇਹ ਮਤਲਬ ਨਹੀਂ ਵੀ ਇਹ ਸਮਝ ਹੀ ਜਾਏ, ਠੀਕ ਹੈ। ਕਹਿਣ ਲੱਗੀ, ਮੇਰੀ ਰਮਜ ਹੈ, ਸੰਗਤ ਵਿੱਚ ਰਹੀਂ, ਸੰਗਤ ਕਿਲਾ ਹੁੰਦਾ ਹੈ। ਅਤਿਅੰਤ ਭੁੱਖ ਲੱਗੇ, ਜਿਹੋ ਜਿਹਾ ਵੀ ਛਕੇਗਾ 36 ਪ੍ਰਕਾਰ ਦੇ ਭੋਜਨ ਨਾਲੋਂ ਵੀ ਸਵਾਦ ਲੱਗੇਗਾ। ਅੱਤ ਦੀ ਨੀਂਦ ਆ ਗਈ, ਜਦੋਂ ਅੱਤ ਦੀ ਨੀਂਦ ਆਏਗੀ ਸੋਏਗਾ, ਭਾਵੇਂ ਕੰਡਿਆਂ ਤੇ ਵੀ ਨੀਂਦ ਆ ਗਈ, ਮਖਮਲੇ ਗਦੇਲਿਆਂ ਵਾਂਗੂ ਸੁੱਤਿਆਂ ਕੀ ਪਤਾ ਮਖਮਲੀ ਗਦੇਲਿਆਂ ਤੇ ਸੁੱਤਿਆਂ ਕਿ ਕੰਡਿਆਂ ਤੇ ਸੁੱਤਾ, ਕੀ ਪਤਾ ਲੱਗਦਾ। ਆ ਜਿਹੜੇ ਕਹਿੰਦੇ ਨਾ ਸਾਡੀ ਨੀਂਦ ਬੜੀ ਖਰਾਬ ਹੁੰਦੀ, ਕਿਉਂਕਿ ਉਹਨਾਂ ਦਾ ਕੰਮ ਹੀ ਸੁੱਤੇ ਰਹਿਣਾ ਹੈ। ਜਿਹਨੂੰ ਗਹਿਰੀ ਨੀਂਦ ਆਉਂਦੀ ਉਹਦੇ ਕੋਲ ਭਾਵੇਂ ਢੋਲ ਵਜਾਈ ਜੋ, ਉਹਨੂੰ ਕੀ ਪਤਾ ਕੀ ਹੋ ਗਿਆ। ਜਦੋਂ ਇਹ ਕਿਹਾ, ਕਹਿਣ ਲੱਗੇ ਉਹਨਾਂ ਰਮਜਾਂ ਦੇ ਵਿੱਚ ਗੱਲ ਕਰਨੀ ਹੈ। ਤੈਨੂੰ ਵਿਸਤਾਰ ਨਾਲ ਨਹੀਂ ਸਮਝਾਉਣਾ। ਜਦੋਂ ਇਹ ਕਿਹਾ, ਗੋਪੀ ਚੰਦ ਜਿਹੜਾ ਸੀ ਉਹ ਆਪਣੇ ਭਰਥਰੀ ਮਾਮੇ ਦੇ ਨਾਲ ਬੰਦਗੀ ਵਿੱਚ ਲੱਗ ਗਿਆ। ਭਰਥਰੀ ਜਿਹੜਾ ਸੀ ਉਜੈਨ ਦਾ ਰਾਜਾ। ਇਸ ਭਰਥਰੀ ਨੂੰ ਗਿਆਨ ਹੋਇਆ ਤੇ ਜਦੋਂ ਗਿਆਨ ਨਹੀਂ ਸੀ ਨਾ, ਇਹਨੇ ਇੱਕ ਗ੍ਰੰਥ ਲਿਖਿਆ, ਸ਼ਿੰਗਾਰ ਸ਼ਕਤ ਗ੍ਰੰਥ, ਜਿਹਦੇ ਵਿੱਚ ਦੁਨਿਆਵੀ ਗੱਲਾਂ, ਦੁਨੀਆ ਦੀਆਂ ਗੱਲਾਂ ਆਮ ਮਨੁੱਖ ਹੀ ਕਰਦਾ। ਨੀਤੀ ਦਾ ਗ੍ਰੰਥ ਲਿਖਿਆ, ਰਾਜਨੀਤੀ ਕਿਵੇਂ ਕਰਨੀ ਚਾਹੀਦੀ ਹੈ, ਕਿਉਂਕਿ ਸੰਸਾਰ ਨਾਲ ਜੁੜਿਆ ਬੰਦਾ ਸੰਸਾਰ ਦੀ ਹੀ ਗੱਲ ਕਰੇਗਾ। ਇਹ ਜੋ ਭਰਥਰੀ ਸੀ, ਬੜਾ ਨਿਆਂਕਾਰੀ ਰਾਜਾ, ਬਹੁਤ ਨਿਆਂ ਕਰਨ ਵਾਲਾ ਸੀ ਤੇ ਲੋਕ ਪਰਜਾ ਇਹਨੂੰ ਬਹੁਤ ਪਸੰਦ ਕਰਦੀ ਸੀ। ਇੱਕ ਦਿਨ ਇਹਦੇ ਪਾਸ ਇੱਕ ਫਲ ਲੈ ਕੇ ਆਇਆ, ਕਹਿਣ ਲੱਗਾ ਜੀ ਆਹ ਫਲ ਹੈ, ਇਹ ਮੈਂ ਬੜੀ ਤਪੱਸਿਆ ਨਾਲ ਪ੍ਰਾਪਤ ਕੀਤਾ ਹੈ ਤੇ ਤੁਸੀਂ ਇਹ ਫਲ ਖਾ ਲਓ ਤੇ ਤੁਹਾਨੂੰ ਕੋਈ ਦੇਹ ਦਾ ਸਰੀਰ ਦਾ ਰੋਗ ਨਹੀਂ ਲੱਗੇਗਾ। ਭਰਥਰੀ ਨੇ ਮਨ ਵਿੱਚ ਵਿਚਾਰਿਆ, ਕਿਉਂਕਿ ਅਜੇ ਸੰਸਾਰ ਵਿੱਚ ਫਸਿਆ ਸੀ, ਕਹਿਣ ਲੱਗਾ ਵੀ ਮੈਂ ਖਾ ਕੇ ਕੀ ਕਰਨਾ, ਇਹ ਮੈਂ ਆਪਣੀ ਰਾਣੀ ਨੂੰ ਦੇ ਦੇਣਾ। ਉਹਨੇ ਰਾਣੀ ਨੂੰ ਦੇ ਦਿੱਤਾ। ਰਾਣੀ ਨੇ ਸੋਚਿਆ ਵੀ ਮੈਂ ਖਾ ਕੇ ਕੀ ਕਰਨਾ ਹੈ। ਉੱਥੇ ਇੱਕ ਮਹਾਵਤ ਸੀ, ਰਾਣੀ ਨੇ ਉਹਨੂੰ ਦੇ ਦਿੱਤਾ। ਉਹ ਜਿਹੜਾ ਸੀ ਮਹਾਵਤ, ਉਹਨੇ ਸੋਚਿਆ ਵੀ ਇਹਨੂੰ ਮੈਂ ਖਾ ਕੇ ਕੀ ਕਰਨਾ, ਤੇ ਕਿਉਂ ਨਾ ਬਾਜ਼ਾਰ ਦੇ ਵਿੱਚ ਇੱਕ ਵੇਸਵਾ ਸੀ ਤੇ ਉਹਦੇ ਕੋਲੋਂ ਜਾਂਦਾ ਤੇ ਉਹਨੇ ਉਹਨੂੰ ਦੇ ਦਿੱਤਾ। ਕਹਿਣ ਲੱਗਾ ਆ ਤੂੰ ਖਾ ਲੈ, ਇਹਦੇ ਨਾਲ ਸਰੀਰ ਨੂੰ ਕੋਈ ਰੋਗ ਨਹੀਂ ਲੱਗੇਗਾ। ਵੇਸਵਾ ਨੇ ਸੋਚਿਆ ਵੀ ਰਾਜਾ ਸਾਡਾ ਇੰਨਾ ਚੰਗਾ ਹੈ ਤੇ ਕਿਉਂ ਨਾ ਮੈਂ ਰਾਜੇ ਨੂੰ ਇਹ ਫਲ ਦੇਵਾਂ, ਮੈਂ ਖਾ ਕੇ ਕੀ ਕਰਨਾ।
ਉਹਨੇ ਲਿਆ ਕੇ ਫਿਰ ਜਦੋਂ ਰਾਜੇ ਨੂੰ ਦਿੱਤਾ, ਰਾਜੇ ਨੇ ਸਾਰਾ ਪੁੱਛ ਪੜਤਾਲ ਕੀਤੀ ਵੀ ਇਹ ਫਲ ਪਹੁੰਚਿਆ ਕਿਵੇਂ ਵੇਸਵਾ ਤੱਕ। ਮਨ ਦੇ ਵਿੱਚ ਵੈਰਾਗ ਆਇਆ। ਇੱਕ ਹੀ ਕਾਰਨ, ਦੂਸਰਾ ਇਸ ਨੂੰ ਗੋਰਖਨਾਥ ਮਿਲਿਆ। ਇਹਨੇ ਹਿਰਨ ਮਾਰਿਆ ਸੀ। ਉਹ ਕਹਿਣ ਲੱਗਾ, ਭਰਥਰੀ ਤੈਨੂੰ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ? ਜੇ ਤੂੰ ਜੀਂਦਾ ਨਹੀਂ ਨਾ ਕਰ ਸਕਦਾ ਤੇ ਤੈਨੂੰ ਮਾਰਨ ਦਾ ਵੀ ਅਧਿਕਾਰ ਨਹੀਂ। ਜੇ ਕਿਸੇ ਨੂੰ ਸੁੱਖ ਨਹੀਂ ਨਾ ਦੇ ਸਕਦਾ ਤੇ ਦੁੱਖ ਦੇਣ ਦਾ ਵੀ ਅਧਿਕਾਰ ਤੈਨੂੰ ਨਹੀਂ। ਕਹਿਣ ਲੱਗਾ ਇਹਨੂੰ ਜੀਂਦਾ ਕਰ। ਕਹਿਣ ਲੱਗਾ ਮੈਂ ਤਾਂ ਇਹ ਵਿੱਦਿਆ ਜਾਣਦਾ ਨਹੀਂ। ਭਰਥਰੀ ਕਹਿਣ ਲੱਗਾ ਮੈਂ ਇਹਨੂੰ ਜੀਂਦਾ ਨਹੀਂ ਕਰ ਸਕਦਾ। ਭਰਥਰੀ ਕੋਲੋਂ ਜੀਂਦਾ ਨਾ ਹੋਇਆ। ਗੋਰਖਨਾਥ ਕਹਿਣ ਲੱਗਾ ਮੈਂ ਜੀਂਦਾ ਕਰ ਦੇਣਾ। ਉਹਨੇ ਜੀਂਦਾ ਕਰ ਦਿੱਤਾ, ਪਰ ਭਰਥਰੀ ਨੂੰ ਆਪਣਾ ਸ਼ਿਸ਼ ਬਣਾ ਲਿਆ, ਚੇਲਾ ਬਣਾ ਲਿਆ। ਕੰਨ ਪਾੜ ਕੇ ਮੁੰਦਰਾਂ ਪਾ ਦਿੱਤੀਆਂ, ਚੱਲ ਰਾਜ ਭਾਗ ਛੱਡ ਤੇ ਬੰਦਗੀ ਕਰ, ਕੀ ਲੈਣਾ ਦੁਨੀਆ ਤੋਂ। ਉਜੈਨ ਦਾ ਬਹੁਤ ਵੱਡਾ ਰਾਜ ਛੱਡ ਕੇ ਭਰਥਰੀ ਜਿਹੜਾ ਸੀ ਉਹ ਬੰਦਗੀ ਵਿੱਚ ਲੱਗ ਗਿਆ। ਬੰਗਾਲ ਦਾ ਰਾਜਾ ਗੋਪੀ ਚੰਦ, ਉਹਨੇ ਉੱਥੋਂ ਦਾ ਰਾਜ ਛੱਡਿਆ, ਮਾਂ ਦੇ ਆਖੇ ਲੱਗ ਕੇ ਤੇ ਬੰਦਗੀ ਵਿੱਚ ਲੱਗ ਗਿਆ।